ਬੈਰ ਰੂਪ ਅਨੁਭਵ ਪ੍ਰਕਾਸ਼।
ਦੇਖੋ, ਦੋ ਕਿਸਮ ਦੇ ਰਾਜੇ ਹੋ ਗਏ। ਇੱਕ ਤਾਂ ਰਾਜ ਕਰਦੇ ਨੇ ਦੈਂਤ। ਜੇ ਇਹੋ ਜਿਹਾ ਕੋਈ ਆਦਮੀ ਹੋਵੇ ਨਾ, ਜਿਹਦੇ ਚੱਲ ਰਹੀ ਹੈ ਗੱਲ,
ਦੱਤਾਤਰੇਯ ਵਰਗਾ।
ਦੱਤਾਤਰੇਯ ਵਰਗਾ ਜਾਂ ਗੁਰਮੁਖ, ਉਹਨੂੰ ਦੈਂਤ ਪਹਿਲਾਂ ਮੰਨਦੇ ਨੇ ਦੇਵਤਿਆਂ ਨੂੰ। ਦੇਵਤੇ ਉਹਦਾ ਵਿਰੋਧ ਕਰਦੇ ਹੁੰਦੇ ਨੇ ਅਸਲ 'ਚ। ਕੋਈ ਛਿੱਤਰ ਦੇਵਤਿਆਂ ਦੇ ਹੀ ਫੇਰਦਾ ਉਹ। ਦੇਵਤੇ ਠੇਕੇਦਾਰ ਬਣੇ ਹੁੰਦੇ ਧਰਮ ਦੇ। ਗੁਰੂ ਨਾਨਕ ਨੇ ਜੇ ਛਿੱਤਰ ਫੇਰਿਆ, ਧਾਰਮਿਕ ਲੋਕਾਂ ਦੇ ਫੇਰਿਆ। ਉਹ ਰਾਜਿਆਂ ਨੂੰ ਤਾਂ ਇੰਨਾ ਹੀ ਕਿਹਾ, ਰਾਜੇ ਸ਼ੀਂਹ ਮੁਕੱਦਮ ਕੁੱਤੇ। ਉਹ ਦੋ ਹੀ ਨੇ ਫਿਰ, ਜਿਹੜੇ ਧਾਰਮਿਕ ਰਾਜੇ ਨੇ ਉਹ ਵੀ ਅਸੀਂ ਹੀ ਨੇ, ਉਹ ਕਿਹੜਾ ਘੱਟ ਨੇ। ਰਾਜਿਆਂ ਨੂੰ ਨਹੀਂ ਬਹੁਤਾ ਕੁਝ ਕਿਹਾ। ਰਾਜੇ ਛੇਤੀ ਸਹਿਮਤ ਹੁੰਦੇ ਰਹੇ ਨੇ ਗੁਰੂ ਨਾਨਕ ਨਾਲ, ਜਿੱਥੇ ਵੀ ਗਏ ਛੇਤੀ ਸਹਿਮਤ ਹੋ ਜਾਂਦੇ ਸੀ। ਜੋ ਵੀ ਇਤਿਹਾਸ 'ਚ ਸਾਨੂੰ ਲੱਭਦਾ, ਰਾਜਾ ਨੇ ਕਿਸੇ ਨੇ ਵਿਰੋਧ ਨਹੀਂ ਕੀਤਾ। ਜੇ ਵਿਰੋਧ ਹੋਇਆ ਤਾਂ ਧਰਮ ਦੇ ਖੇਤਰ 'ਚ ਹੋਇਆ, ਮੰਦਰਾਂ 'ਚ ਵਿਰੋਧ ਹੋਇਆ, ਹੋਰ ਨਹੀਂ ਕਿਤੋਂ ਹੋਇਆ। ਸੱਚ ਦਾ ਵਿਰੋਧ ਜਦ ਵੀ ਹੋਊ, ਇਹ ਧਾਰਮਿਕ ਖੇਤਰ ਦੇ ਜਿਹੜੇ ਲੋਕ ਨੇ ਧਰਮ 'ਚ ਲੱਗੇ ਹੋਏ ਪ੍ਰਚਾਰਕ, ਉਹ ਕਰਦੇ ਨੇ ਵਿਰੋਧ। ਦੂਏ ਨੂੰ ਕੀ ਲੋੜ ਹੈ? ਸਮਝਿਆ ਜੀ? ਸੂਲ ਕਿਹਨਾਂ ਦੇ ਹੁੰਦਾ? ਜਿਹੜੇ ਧਰਮ ਦਾ ਪ੍ਰਚਾਰ ਝੂਠਾ ਕਰ ਰਹੇ ਹੁੰਦੇ ਨੇ। ਜਦੋਂ ਝੂਠ ਸਾਬਤ ਹੁੰਦਾ, ਸੂਲ ਉਹਨਾਂ ਦੇ ਹੋਣ ਲੱਗਦਾ ਫਿਰ। ਉਹਨਾਂ ਦੀ ਇੱਜ਼ਤ ਜਦ ਜਾਂਦੀ ਹੈ ਨਾ ਮਾਰਕੀਟ 'ਚ, ਜਿਹੜੀ ਬਣੀ ਹੁੰਦੀ ਹੈ ਭੱਲ ਉਹੀ, ਉਹ ਫਿਰ ਉਹਨਾਂ ਦੇ ਜ਼ਿਆਦਾ ਸੂਲ ਹੁੰਦਾ। ਹਾਂਜੀ।
ਬਿਨ ਬੈਰ ਰੂਪ ਅਨੁਭਵ ਪ੍ਰਕਾਸ਼।
ਬਿਨ ਬੈਰ ਰੂਪ, ਉਹ ਤਾਂ ਬਿਨ ਬੈਰ ਦੀ ਗੱਲ ਕਰਦਾ ਹੁੰਦਾ, ਵੈਰ ਭਾਵਨਾ ਨਾਲ ਨਹੀਂ ਗੱਲ ਕਰਦਾ। ਉਹ ਬਿਨ ਵੈਰ ਰੂਪ ਕਹਿੰਦਾ, ਉਹ ਕਹਿੰਦਾ ਸਾਰੀ ਜ਼ਿੰਦਗੀ ਤੁਸੀਂ ਗੁਜ਼ਾਰਤੀ, ਘਰ-ਬਾਰ ਤੁਸੀਂ ਛੱਡਿਆ, ਵਿਆਹ ਕਰਵਾਇਆ ਨਹੀਂ, ਕਾਹਦੇ ਵਾਸਤੇ? ਹੁਣ ਤੁਸੀਂ ਸੱਚ ਨੂੰ ਬਰਦਾਸ਼ਤ ਨਹੀਂ ਕਰ ਸਕਦੇ, ਸਿਰਫ ਸੈਰ ਕਰਨ ਵਾਸਤੇ ਕਾਰਾਂ 'ਚ। ਫਿਰ ਤਾਂ ਜੀਵਨ ਹੀ ਜੂਆ ਝਾਰਤਾ ਤੁਸੀਂ। ਜੇ ਤੁਸੀਂ ਸੱਚ ਜਦ ਤੁਹਾਨੂੰ ਮਿਲਦਾ ਜਦ ਵੀ ਨਹੀਂ ਲੈਂਦੇ, ਜਦੋਂ ਸੱਚ ਲਿਆ ਨਹੀਂ ਇਹਨਾਂ ਲੋਕਾਂ ਨੇ, ਧਾਰਮਿਕ ਲੋਕਾਂ ਨੇ, ਜਦੋਂ ਸੱਚ ਗੁਰੂ ਘਰ ਨੇ ਦਿੱਤਾ ਤਾਂ ਉਹ ਕਹਿੰਦੇ, ਸੋ ਤਸਕਰ ਜੋ ਨਾਮ ਨਾ ਲੇਵੇ। ਜਿਹੜੇ ਨਾਮ ਨਹੀਂ ਲੈਂਦੇ ਉਹ ਤਸਕਰ ਨੇ, ਤਸਕਰ। ਜੋ ਦੇ ਰਹੇ ਨੇ ਉਹ ਸੱਚਖੰਡ ਦੀ ਚੀਜ਼ ਨਹੀਂ ਦੇ ਰਹੇ। ਤਸਕਰ ਕੌਣ ਹੁੰਦਾ?
ਅਸਲੀ ਦੇਸ਼ ਦੀ ਚੀਜ਼ ਤੇ ਨਕਲੀ ਦੇਸ਼ ਦੀ ਚੀਜ਼ ਜਿਹੜਾ ਵੇਚਦਾ ਲਿਆ ਕੇ, ਚੋਰੀ ਦੀ ਚੀਜ਼ ਵੇਚਦਾ ਤਸਕਰ। ਦੂਈ ਚੀਜ਼ ਦੇ ਥਾਂ ਡੁਪਲੀਕੇਟ ਚੀਜ਼ ਦਿੰਦਾ ਜੀ, ਡੁਪਲੀਕੇਟ ਧਰਮ ਡੁਪਲੀਕੇਟ ਦੇ ਰਹੇ ਹੋ ਤੁਸੀਂ ਤੇ ਇਹ ਚੋਰ ਹੋ, ਚੋਰ ਹਰਾਮਖੋਰ। ਗੁਰੂ ਨਾਨਕ ਨੇ ਵੀ ਕਿਹਾ ਅਸੰਖ ਮੂਰਖ ਅੰਧਘੋਰ। ਉਹ ਲੋਕ ਮੂਰਖ ਅੰਧਘੋਰ ਨੇ। ਜੇ ਇਹਨਾਂ ਦਾ ਮਤਲਬ ਇਹ ਥੋੜ੍ਹੀ ਆ ਵੀ ਇਹਨਾਂ ਨੂੰ ਤੁਸੀਂ ਇਹੋ ਜਿਹੇ ਨੋਟ ਦੇ ਦਿਓ ਜਿਹੜੇ ਜਾਲੀ ਹੋਣ। ਜੇ ਉਹਨਾਂ ਨੂੰ 1000 ਦੇ ਨੋਟ ਦੀ ਪਛਾਣ ਨਹੀਂ, ਇਹਦਾ ਮਤਲਬ ਇਹ ਥੋੜ੍ਹੀ ਹੈ ਤੁਸੀਂ ਉਹਨੂੰ ਜਾਲੀ ਦੇ ਦਿਓ, ਉਹਦਾ ਤਸਕਰ ਹੈ। ਫਿਰ ਤੁਸੀਂ ਖੋਟਾ ਧਰਮ ਵੇਚ ਰਹੇ ਹੋ, ਤਸਕਰ ਹੋ ਤੁਸੀਂ, ਸੰਤ ਨਹੀਂ ਹੋ, ਤਸਕਰ ਹੋ। ਨਾਮ ਦਿੱਤਾ ਹੋਇਆ ਵੀ ਨਹੀਂ ਲੈਂਦੇ ਤੁਸੀਂ, ਤਸਕਰ ਤੁਸੀਂ ਹੋ। ਪਬਲਿਕ ਮੰਨ ਲੈਂਦੀ ਹੁੰਦੀ ਹੈ। ਭਗਤਾਂ ਨੂੰ ਉਸ ਪਬਲਿਕ ਨੇ ਮੰਨਿਆ ਜਿਹੜੀ ਪਬਲਿਕ ਉਹਨਾਂ ਦੀ ਮਗਰ ਸੀ, ਪੰਡਤ ਦੀ ਮਗਰ ਸੀ। ਉਹਨੇ ਮਾਨਤਾ ਦਿੱਤੀ ਵੀ ਇਹ ਗੱਲ ਸੱਚੀ ਹੈ, ਇਹ ਗੱਲ ਦੀ ਤਸੱਲੀ ਹੁੰਦੀ ਹੈ। ਉਹ ਬਾਹਮਣ ਨੂੰ ਤੇ ਪਿੱਛੇ ਹਟ ਗਏ ਤਾਂ ਮਾਨਤਾ ਮਿਲੀ ਹੈ, ਪੰਡਤ ਨੇ ਥੋੜੀ ਮਾਨਤਾ ਦੇ ਦਿੱਤੀ। ਸੱਚ ਨੂੰ ਮਾਨਤਾ ਗਰੀਬ ਪਬਲਿਕ ਨੇ ਦਿੱਤੀ ਹੈ। ਗੁਰੂਆਂ ਨਾਲ ਵੀ ਗਰੀਬ ਪਬਲਿਕ ਜੁੜੀ ਹੈ। ਪਹਿਲਾਂ ਭਗਤ ਕਬੀਰ ਨਾਲ, ਕਬੀਰ ਵੀ ਕਹਿੰਦਾ ਚੰਦਨ ਕਾ ਬਿਰਵਾ ਭਲਾ ਬੇੜਿਓ ਢਾਕ ਪਲਾਸ। ਢਾਕ ਪਲਾਸ ਆਲੇ ਦੁਆਲੇ ਹੁੰਦਾ ਇਹਦੇ, ਜਿੱਥੇ ਚੰਦਨ ਹੁੰਦਾ ਉਹਦੇ ਨੇੜੇ ਕਿਤੇ ਆ ਦੂਏ ਜਿਹੜੇ ਟੀਕ ਦੇ ਦਰਖਤ ਨੇ ਜਾਂ ਸਾਲ ਦੇ ਦਰਖਤ ਨੇ ਜਾਂ ਟਾਹਲੀ ਦੇ ਦਰਖਤ ਕਿਤੇ ਨਹੀਂ ਦੇਖੇ ਹੋਣੇ। ਢਾਕ ਪਲਾਸ ਇਹ ਹੁੰਦਾ। ਉਹ ਢਾਕ ਪਲਾਸ ਦੀ ਲੱਕੜੀ ਕੰਮ ਦੀ ਨਹੀਂ ਹੁੰਦੀ। ਇਹ ਜਿਹੜੇ ਗਰੀਬ ਲੋਕ ਹੁੰਦੇ ਨੇ, ਕਹਿਣ ਦਾ ਮਤਲਬ ਜਿਹਦੀ ਕੀਮਤ ਘੱਟ ਹੋਵੇ ਲੱਕੜੀ ਦੀ, ਉਹ ਢਾਕ ਪਲਾਸ ਹੁੰਦਾ। ਜਿਹੜੇ ਆਦਮੀ ਦੀ ਕੀਮਤ ਘੱਟ ਹੈ ਮਾਰਕੀਟ 'ਚ, ਉਹ ਢਾਕ ਪਲਾਸ ਕਿਹਾ ਉਹਨੇ। ਗਰੀਬ ਗੁਰਬਾ, ਗਰੀਬ ਗੁਰਬਾ ਜਿਹੜਾ ਹੈ ਉਹ ਨੇੜੇ ਜੁੜਿਆ ਹੈ ਗੁਰੂ ਘਰ ਦੇ ਜੀ। ਜਿਹੜੇ ਸਮਾਜ ਦੇ ਵਿੱਚ ਪਛੜੇ ਹੋਏ ਲੋਕ ਮੰਨੇ ਗਏ ਤੇ ਜਿਨ੍ਹਾਂ ਕੋਲ ਰਾਜ ਸੀ ਉਹ ਘੱਟ ਜੁੜੇ ਨੇ। ਰਾਜਾ ਸਾਰੇ ਬਾਈਧਾਰੀ ਵਿਰੋਧ 'ਚ ਖੜੇ ਨੇ, ਭਾਈਦਾਰੀ ਸਾਰੇ ਵਿਰੋਧ 'ਚ ਖੜੇ ਨੇ, ਬੜੇ ਬੜੇ ਅਮੀਰ ਪੰਡਤ ਸਾਰੇ ਵਿਰੋਧ 'ਚ ਖੜੇ ਨੇ। ਜਦ ਆਏ ਵੀ ਅਮੀਰ ਪੰਡਤ ਨੌਵੇਂ ਪਾਤਸ਼ਾਹ ਕੋਲ, ਫਿਰ ਪਿੱਛੇ ਹਟ ਗਏ। ਇੱਕ ਬੰਦੇ ਨੂੰ ਛੱਡ ਕੇ ਫਿਰ ਪਿੱਛੇ ਹਟ ਗਏ। ਉਹ ਤਾਂ ਆਪਣੇ ਮਤਲਬ ਨੂੰ ਆਏ ਸੀ। ਹਾਂਜੀ।
ਬਿਨ ਬੈਰ ਰੂਪ ਅਨੁਭਵ ਪ੍ਰਕਾਸ਼।
ਬਿਨ ਬੈਰ ਰੂਪ, ਬਿਨ ਬੈਰ ਰੂਪ ਜਿਹੜਾ ਹੋਣਾ ਅਸਲ ਦੇ ਵਿੱਚ ਇਹ ਬੜਾ ਮੁਸ਼ਕਲ ਹੈ।
ਬੈਰ ਵਿਰੋਧ ਹਮੇਸ਼ਾ ਰਹਿੰਦਾ ਹੈ, ਸਾਰੇ ਜਨਮਾਂ 'ਚ ਰਿਹਾ ਹੈ। ਬੈਰ ਵਿਰੋਧ ਕਾਮ ਕ੍ਰੋਧ ਲੋਭ ਮੋਹ, ਝੂਠ ਵਿਕਾਰ ਮਹਾ ਲੋਭ ਧਰੋਹ, ਯਾਹੂ ਜੁਗਤ ਬਿਹਾਨੇ ਕਈ ਜਨਮ ਲੰਘੇ।
ਕਈ ਜਨਮ।
ਬੈਰ ਵਿਰੋਧ ਦਾ ਤਿਆਗ ਕਰਕੇ ਇੱਕੋ ਹੀ ਜਨਮ ਬਸ ਐਸੇ ਛੁੱਟੀ ਹੋ ਜੂਗੀ। ਜੇ ਬੈਰ ਵਿਰੋਧ ਮਿਟ ਗਿਆ, ਐਸੇ ਜਨਮ।